ਸੋ ਅਸੀਂ ਦੇਖ ਰਹੇ ਸੀ ਨਬੂਕਦਨੱਜ਼ਰ ਰਾਜਾ ਦਾ ਦੂਸਰਾ ਸੁਫਨਾ ਔਰ ਦਾਨੀਏਲ ਚੌਥੇ ਅਧਿਆਇ ਦੇ ਵਿੱਚ ਆ ਔਰ ਇਹ ਉਸ ਦੇ ਵਿੱਚ ਦੂਸਰਾ ਵੀਡੀਓ ਆ। ਸੋ ਪਿਛਲੇ ਵੀਡੀਓ ਦੇ ਵਿੱਚ ਅਸੀਂ ਦੇਖਿਆ ਸੀਗਾ ਦਾਨੀਏਲ 4 ਅਧਿਆਇ ਉਹਦਾ 1 ਤੋਂ ਲੈ ਕੇ ਉਸ ਦਾ 9 ਵਚਨ ਤੱਕ ਜੋ ਅਸੀਂ ਕਵਰ ਕੀਤਾ ਸੀਗਾ। ਸੋ ਅੱਜ ਅਸੀਂ ਦੇਖਦੇ ਹਾਂ ਕਿ 4 ਦਾ 10 ਆਇਤ ਤੋਂ ਲੈ ਕੇ ਉਸ ਦਾ 18 ਵਚਨ ਤੱਕ ਜੋ ਆ, ਨਬੂਕਦਨੱਜ਼ਰ ਜੋ ਆ, ਉਹ ਸੁਫਨਾ ਜੋ ਆ ਪੂਰਾ ਸੁਣਾਉਂਦਾ ਆ ਦਾਨੀਏਲ ਨੂੰ। ਔਰ ਦਾਨੀਏਲ ਫਿਰ 4 ਅਧਿਆਇ ਉਸ ਦਾ 19 ਆਇਤ ਤੋਂ ਲੈ ਕੇ ਉਸ ਦਾ 26 ਆਇਤ ਤੱਕ ਜੋ ਆ, ਉਹ ਉਸ ਦਾ ਪੂਰਾ ਜਿਹੜਾ ਆ, ਉਹ ਵਿਸਥਾਰ ਦੇ ਨਾਲ ਉਸ ਦਾ ਅਰਥ ਜੋ ਆ, ਉਹ ਰਾਜੇ ਨੂੰ ਸਮਝਾਉਂਦਾ ਆ। ਸੋ ਅਸੀਂ ਜੋ ਸੁਫਨਾ ਔਰ ਸੁਫਨੇ ਦਾ ਜੋ ਅਰਥ ਦਾਨੀਏਲ ਨੇ ਦੱਸਿਆ, ਅਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਇੱਕ ਸਾਥ ਲੈ ਕੇ ਚੱਲਾਂਗੇ। ਸਟੈਪ ਬਾਈ ਸਟੈਪ ਅਸੀਂ ਸੁਫਨੇ ਨੂੰ ਦੇਖਾਂਗੇ ਔਰ ਸਟੈਪ ਬਾਈ ਸਟੈਪ ਅਸੀਂ ਉਸ ਦੇ ਨਾਲ ਜੋ ਆ ਉਸ ਦੇ ਅਰਥ ਨੂੰ ਵੀ ਅਸੀਂ ਦੇਖਦੇ ਹੋਏ ਅੱਗੇ ਵਧਾਂਗੇ। ਔਰ ਜਦੋਂ 18 ਆਇਤ ਤੱਕ ਜੋ ਦਾਨੀਏਲ ਨੂੰ ਜੋ ਸੁਫਨਾ ਜਦੋਂ ਨਬੂਕਦਨੱਜ਼ਰ ਨੇ ਸੁਣਾਇਆ, ਸੋ ਸੁਫਨਾ ਕੀ ਸੀ, ਅਸੀਂ ਉਹਦੇ ਇੱਕ ਇੱਕ ਹਿੱਸੇ ਨੂੰ ਅਸੀਂ ਦੇਖਾਂਗੇ ਅੱਗੇ ਜਾ ਕੇ। ਸੋ ਜਦੋਂ ਦਾਨੀਏਲ ਨੂੰ ਸੁਫਨਾ ਉਸਨੇ ਪੂਰਾ ਸੁਣਾਇਆ, ਉਸ ਤੋਂ ਬਾਅਦ ਉਸਨੇ 18 ਆਇਤ ਵਿੱਚ ਕਿਹਾ ਕਿ ਮੈਂ ਨਬੂਕਦਨੱਜ਼ਰ ਰਾਜਾ ਨੇ ਇਹ ਸੁਫਨਾ ਵੇਖਿਆ ਹੈ, ਤੂੰ ਹੇ ਬੇਲਸ਼ੱਸਰ ਉਹਦਾ ਅਰਥ ਦੱਸ, ਕਿਉਂ ਜੋ ਮੇਰੇ ਰਾਜ ਦੇ ਸਭ ਗਿਆਨੀ ਮੈਨੂੰ ਇਹਦਾ ਅਰਥ ਦੱਸ ਨਹੀਂ ਸਕੇ, ਪਰ ਤੂੰ ਦੱਸ ਸਕਦਾ ਹੈ, ਕਿਉਂ ਜੋ ਪਵਿੱਤਰ ਦੇਵਤਿਆਂ ਦਾ ਆਤਮਾ ਤੇਰੇ ਵਿੱਚ ਹੈ। ਸੋ ਅਸੀਂ ਇਸ ਚੀਜ਼ ਦੇ ਉੱਤੇ ਪਿਛਲੇ ਵੀਡੀਓ ਦੇ ਵਿੱਚ ਵੀ ਅਸੀਂ ਕਾਫੀ ਇਸ ਨੂੰ ਖੋਲ੍ਹ ਕੇ ਸਿੱਖਿਆ ਸੀ ਕਿ ਕਿਸ ਪ੍ਰਕਾਰ ਨਬੂਕਦਨੱਜ਼ਰ ਰਾਜਾ ਜੋ ਆ, ਉਹ ਇਸ ਗੱਲ ਦੀ ਘੋਸ਼ਣਾ ਕਰਦਾ ਆ, ਕਿੰਨਾ ਕੌਨਫੀਡੈਂਸ ਆ ਉਹਦਾ ਦਾਨੀਏਲ ਦੇ ਪ੍ਰਤੀ। ਉਹਨੇ ਦਾਨੀਏਲ ਨੂੰ ਇੰਨਾ ਕਰੀਬ ਤੋਂ ਜਾਣਿਆ, ਸਮਝਿਆ ਸੀ, ਸਾਰਾ ਚੀਜ਼ ਨੂੰ ਖੋਲ੍ਹ ਕੇ ਸਿੱਖਿਆ ਸੀਗਾ ਕਿ ਕਿਉਂ ਉਹਨੇ ਕਿਹਾ ਕਿ ਪਵਿੱਤਰ ਦੇਵਤਿਆਂ ਦਾ ਆਤਮਾ ਤੇਰੇ ਵਿੱਚ ਆ, ਕਿਉਂਕਿ ਦਾਨੀਏਲ ਨੇ ਆਪਣੇ ਚਾਲ ਚਲਣ, ਆਪਣੇ ਜੀਵਨ ਦੇ ਦੁਆਰਾ ਪ੍ਰਗਟ ਕੀਤਾ ਇਸ ਚੀਜ਼ ਨੂੰ। ਸੋ ਇੱਥੇ ਇੱਕ ਬਹੁਤ ਹੀ ਮਹੱਤਵਪੂਰਨ ਚੀਜ਼ ਜਿਹੜੀ ਗੌਰ ਕਰਨ ਵਾਲੀ ਆ, ਉਹ ਕੀ ਆ? ਉਹ ਕਹਿ ਰਿਹਾ ਵਾ ਕਿ ਮੇਰੇ ਰਾਜ ਦੇ ਸਭ ਗਿਆਨੀ ਮੈਨੂੰ ਇਹਦਾ ਅਰਥ ਦੱਸ ਨਹੀਂ ਸਕੇ। ਔਰ ਉਹ ਜਿਹੜੇ ਗਿਆਨੀਆਂ ਦੀ ਨਬੂਕਦਨੱਜ਼ਰ ਗੱਲ ਕਰ ਰਿਹਾ ਆ, ਉਹ ਕੋਈ ਛੋਟੇ-ਮੋਟੇ ਗਿਆਨੀ ਨਹੀਂ ਆ। ਉਹ ਕੋਈ ਛੋਟੇ-ਮੋਟੇ ਆ ਜਿਹੜੇ ਸੜਕਾਂ 'ਤੇ ਛੋਟੇ-ਛੋਟੇ ਦੁਕਾਨਾਂ ਖੋਲ੍ਹ ਕੇ ਬੈਠੇ ਆ, ਕੋਈ ਜੋਤਸ਼ੀ ਜਾਂ ਕੋਈ ਹੱਥ ਵੇਖਣ ਵਾਲਾ, ਕੋਈ ਛੋਟੇ-ਮੋਟੇ ਜਿਹੜੇ ਰੁੱਖਾਂ ਦੇ ਥੱਲੇ ਬੈਠੇ ਹੁੰਦੇ ਆ। ਐਸੇ ਲੋਕਾਂ ਦੀ ਨਬੂਕਦਨੱਜ਼ਰ ਗੱਲ ਨਹੀਂ ਕਰ ਰਿਹਾ। ਉਹ ਬਹੁਤ ਇੰਟਰਨੈਸ਼ਨਲ ਲੈਵਲ 'ਤੇ ਜਿਹੜੇ ਪ੍ਰਸਿੱਧ ਲੋਕ ਹੁੰਦੇ ਸੀ, ਐਸੇ ਗਿਆਨੀ, ਐਸੇ ਉਹਨਾਂ ਦੇ ਜਿਹੜੇ ਸਿਆਣੇ ਜਿਨ੍ਹਾਂ ਨੂੰ ਕਹਿ ਦਿੱਤਾ ਜਾਂਦਾ ਸੀਗਾ ਰਾਜ ਦੇ ਵਿੱਚ। ਸੋ ਉਸ ਉੱਚ ਚੋਟੀ ਦੀ ਬੁੱਧੀ ਔਰ ਗਿਆਨ ਔਰ ਐਸੀ ਆਪਣੀ ਕੁਛ ਜੋਤਿਸ਼ ਵਿੱਦਿਆ ਨੂੰ ਲੈ ਕੇ ਜਿਹੜੇ ਇੰਟਰਨੈਸ਼ਨਲ ਲੈਵਲ 'ਤੇ ਜਿਹੜੇ ਪ੍ਰਸਿੱਧ ਲੋਕ ਹੁੰਦੇ ਸੀ, ਉਹਨਾਂ ਦੀ ਗੱਲ ਕਰ ਰਿਹਾ ਹੈ, ਕਿਉਂਕਿ ਉਹ ਬਾਦਸ਼ਾਹਾਂ ਦਾ ਬਾਦਸ਼ਾਹ ਹੈ ਨਬੂਕਦਨੱਜ਼ਰ। ਪੂਰੀ ਦੁਨੀਆ ਦੇ ਵਿੱਚ ਉਸ ਦੇ ਨਾਮ ਦਾ ਇੱਕ ਡੰਕਾ ਵੱਜ ਚੁੱਕਾ ਹੈ। ਸੋ ਉਹਦੇ ਦਰਬਾਰ ਵਿੱਚ ਅਗਰ ਕਿਸੇ ਨੇ ਜੋਤਸ਼ੀ ਜਾਂ ਗਿਆਨੀ ਜਾਂ ਇਸ ਪ੍ਰਕਾਰ ਦਾ ਬਣ ਕੇ ਅਗਰ ਆਉਣਾ ਹੈ, ਤਾਂ ਉਸ ਵਿਅਕਤੀ ਦਾ ਇੱਕ ਗਿਆਨ ਔਰ ਉਹਦੀ ਸਮਝ ਬੁੱਧੀ ਕਿਸ ਪੱਧਰ ਦੀ ਨਜ਼ਰ ਆਉਂਦੀ ਸੀ, ਫੇਰ ਜਾ ਕੇ ਉਹ ਐਡੇ ਵੱਡੇ ਇੱਕ ਸਾਮਰਾਜ ਦਾ, ਇੱਕ ਬਾਦਸ਼ਾਹ ਦੇ ਦਰਬਾਰ ਦਾ ਉਹ ਗਿਆਨੀ ਹੋਣ ਲਈ ਉਹਨੂੰ ਚੁਣਿਆ ਜਾਂਦਾ ਸੀ। ਐਰੇ ਗੈਰੇ ਨੂੰ ਮਤਲਬ ਇਸ ਤਰ੍ਹਾਂ ਨਹੀਂ ਸੀ ਉਹ ਅੱਗੇ ਆ ਸਕਦਾ, ਛੋਟੇ ਮੋਟੇ ਪੱਧਰ ਦਾ। ਸੋ ਨਬੂਕਦਨੱਜ਼ਰ ਨੇ ਕਿਹਾ ਕਿ ਇਸ ਪੱਧਰ ਦੇ ਲੈਵਲ ਤੇ, ਇਸ ਉੱਚ ਚੋਟੀ ਦੇ ਜਿਹੜੇ ਗਿਆਨੀ ਆ, ਉਹ ਵੀ ਮੈਨੂੰ ਇਹਦਾ ਅਰਥ ਨਹੀਂ ਦੱਸ ਸਕੇ। ਮਤਲਬ ਉਹ ਸਾਰਿਆਂ ਨੇ ਹੱਥ ਖੜ੍ਹੇ ਕਰ ਦਿੱਤੇ। ਔਰ ਇਹੋ ਜਿਹੇ ਸਮੇਂ ਤੇ ਜਦੋਂ ਅਕਸਰ ਕਈ ਵਾਰੀ ਇੱਕ ਵਿਅਕਤੀ ਸੋਚਦਾ ਹੈ ਕਿ ਜਿੱਥੇ ਇੰਨੇ ਵੱਡੇ ਉੱਚ ਚੋਟੀ ਦੇ ਪੂਰੀ ਮਹਾਰਤ ਰੱਖਣ ਵਾਲੇ ਜਿਹੜੇ ਜੋਤਿਸ਼ ਵਿੱਦਿਆ ਜਾਂ ਗਿਆਨੀ, ਜਦੋਂ ਉਹ ਹੱਥ ਖੜ੍ਹਾ ਕਰ ਗਏ ਆ, ਤਾਂ ਕਈ ਵਾਰੀ ਇਨਸਾਨ ਸੋਚਦਾ ਕਿ ਇਹ ਵੀ ਫਿਰ ਕੀ ਦੱਸ ਸਕਦਾ ਹੈ? ਜੇ ਇੰਨੇ ਪ੍ਰਸਿੱਧ ਹਸਤੀਆਂ ਨਹੀਂ ਦੱਸ ਸਕੀਆਂ, ਤਾਂ ਫਿਰ ਇਹ ਵੀ ਕੀ ਦੱਸ ਸਕੇਗਾ? ਇਹ ਤਾਂ ਇੱਕ ਗੁਲਾਮ ਆ। ਪਰ ਨਬੂਕਦਨੱਜ਼ਰ ਦਾ ਇੱਕ ਕੌਨਫੀਡੈਂਸ ਲੈਵਲ ਦੇਖੋ ਤੁਸੀਂ ਦਾਨੀਏਲ ਦੇ ਪ੍ਰਤੀ, ਦਾਨੀਏਲ ਦੇ ਪ੍ਰਤੀ ਉਹਦਾ ਕੌਨਫੀਡੈਂਸ ਦੇਖੋ, ਕਿਸ ਹੱਦ ਤੀਕ ਖੁਦਾ ਨੇ ਦਾਨੀਏਲ ਦੇ ਦੁਆਰਾ ਆਪਣੀ ਮਹਿਮਾ, ਆਪਣਾ ਜਲਾਲ ਜੋ ਪ੍ਰਗਟ ਕੀਤਾ ਆ ਨਬੂਕਦਨੱਜ਼ਰ ਦੇ ਅੱਗੇ, ਕਿ ਨਬੂਕਦਨੱਜ਼ਰ ਕਹਿੰਦਾ ਕਿ ਜੋ ਕੋਈ ਨਹੀਂ ਦੱਸ ਸਕਿਆ, ਹੇ ਦਾਨੀਏਲ, ਤੂੰ ਦੱਸ ਸਕਦਾ ਹੈ। ਉਹ ਦਾਨੀਏਲ ਨੂੰ ਪੁੱਛ ਨਹੀਂ ਰਿਹਾ ਕਿ ਦਾਨੀਏਲ, ਕੀ ਤੂੰ ਦੱਸ ਸਕਦਾ ਆ ਕਿ ਮੇਰੇ ਜਿੰਨੇ ਜੋਤਸ਼ੀ ਗਿਆਨੀ ਉਹ ਤਾਂ ਦੱਸ ਨਹੀਂ ਸਕੇ, ਉਹਨਾਂ ਨੇ ਤਾਂ ਹੱਥ ਖੜ੍ਹੇ ਕਰਤੇ, ਕੀ ਤੂੰ ਦੱਸ ਸਕਦਾ ਹੈ? ਨਹੀਂ, ਦਾਨੀਏਲ ਨੂੰ ਉਹਨੇ ਸਵਾਲ ਨਹੀਂ ਕੀਤਾ, ਦਾਨੀਏਲ ਨੂੰ ਉਹਨੇ ਪੁੱਛਿਆ ਨਹੀਂ ਹੈ ਕਿ ਕੀ ਤੂੰ ਦੱਸ ਸਕਦਾ ਜਾਂ ਨਹੀਂ, ਕੀ ਮੈਂ ਤੇਰੇ ਤੋਂ ਕੋਈ ਆਸ ਰੱਖਾਂ, ਬਲਕਿ ਨਬੂਕਦਨੱਜ਼ਰ ਨੇ ਦਾਨੀਏਲ ਨੂੰ ਕੀ ਕਿਹਾ? ਕਹਿੰਦਾ, ਮੈਨੂੰ ਪਤਾ ਤੂੰ ਦੱਸ ਸਕਦਾ ਹੈ, ਜੋ ਕੋਈ ਨਹੀਂ ਦੱਸ ਸਕਿਆ, ਜਿਹੜੇ ਵੱਡੇ ਵੱਡੇ ਗਿਆਨੀਆਂ ਨੇ ਹੱਥ ਖੜ੍ਹੇ ਕਰ ਦਿੱਤੇ, ਪਰ ਤੂੰ ਦੱਸ ਸਕਦਾ। ਕਿਉਂ? ਕਿਉਂਕਿ ਮੈਨੂੰ ਪਤਾ ਕਿ ਤੂੰ ਇੱਕ ਜਿਉਂਦੇ ਯਹੋਵਾ ਪਰਮੇਸ਼ਰ ਦਾ ਦਾਸ ਹੈ, ਤੂੰ ਇੱਕ ਖੁਦਾ ਦਾ ਇੱਕ ਵੱਖਰਾ ਹੀ ਚੁਣਿਆ ਹੋਇਆ ਹੈ। ਜੋ ਇਹਨਾਂ ਲੋਕਾਂ ਦੇ ਕੋਲ ਆ, ਉਹਦੇ ਤੋਂ ਕਿਤੇ ਉੱਚ ਚੋਟੀ ਦੀ ਬੁੱਧੀ, ਉਹਦੇ ਤੋਂ ਕਿਤੇ ਉੱਚ ਪੱਧਰ ਦਾ ਇੱਕ ਗਿਆਨ ਔਰ ਸਮਝ, ਹੇ ਦਾਨੀਏਲ, ਤੇਰੇ ਵਿੱਚ ਮੈਂ ਵੇਖਿਆ ਹੈ। ਇਹਨੂੰ ਬੋਲਦੇ ਆ ਇੱਕ ਸਰਵ ਸ਼ਕਤੀਮਾਨ, ਇੱਕ ਯਹੋਵਾ ਪਰਮੇਸ਼ਰ ਦਾ ਇੱਕ ਪਵਿੱਤਰ ਜਨ, ਜਿਹਨੂੰ ਦੇਖ ਕੇ ਦੁਨੀਆ ਨੂੰ ਇੱਕ ਕੌਨਫੀਡੈਂਸ ਹੋਣਾ ਹੈ ਕਿ ਜੋ ਕੋਈ ਨਹੀਂ ਕਰ ਸਕਦਾ, ਇਹ ਕਰ ਸਕਦਾ ਹੈ। ਜੋ ਗਿਆਨ, ਜੋ ਬੁੱਧੀ, ਜੋ ਸਮਝ, ਜੋ ਦ੍ਰਿੜਤਾ, ਜੋ ਕੋਈ ਨਹੀਂ ਦਿਖਾ ਸਕਦਾ, ਉਹ ਇਹ ਦਿਖਾ ਸਕਦਾ ਹੈ। ਕਿਉਂ? ਕਿਉਂਕਿ ਇਹਦੇ ਅੰਦਰ ਇੱਕ ਯਹੋਵਾ, ਇੱਕ ਜਿਉਂਦਾ ਪਰਮੇਸ਼ਵਰ ਇਹਦੇ ਅੰਦਰ ਵਾਸ ਕਰਦਾ ਆ, ਔਰ ਉਹ ਪਰਮੇਸ਼ਵਰ ਦੀ ਬੁੱਧੀ, ਉਹਦਾ ਗਿਆਨ ਔਰ ਉਹਦੀ ਸਮਝ ਕਦੀ ਫੇਲ ਨਹੀਂ ਹੋ ਸਕਦੀ।
ਹਾਂ, ਦੁਨੀਆ ਦਾ ਸਭ ਤੋਂ ਉੱਚ ਚੋਟੀ ਦਾ ਗਿਆਨ ਵੀ ਫੇਲ ਹੋ ਸਕਦਾ ਹੈ, ਉੱਚ ਚੋਟੀ ਦੀ ਬੁੱਧੀ ਵੀ ਫੇਲ ਹੋ ਸਕਦੀ ਆ, ਵੱਡੇ ਤੋਂ ਵੱਡੇ ਗਿਆਨੀ ਫੇਲ ਹੋ ਸਕਦੇ ਆ, ਪਰ ਉਹ ਖੁਦਾ ਦੀ ਬੁੱਧੀ, ਉਹ ਖੁਦਾ ਦਾ ਗਿਆਨ ਔਰ ਖੁਦਾ ਦੀ ਸਮਝ ਕਦੀ ਫੇਲ ਨਹੀਂ ਹੋ ਸਕਦੀ। ਇਹ ਕੌਨਫੀਡੈਂਸ ਕਿਹਦੇ ਅੰਦਰ ਨਜ਼ਰ ਆ ਰਿਹਾ? ਨਬੂਕਦਨੱਜ਼ਰ ਦੇ ਅੰਦਰ ਉਹ ਵਿਸ਼ਵਾਸ ਨਜ਼ਰ ਆ ਰਿਹਾ ਜਿਹੜਾ ਉਹਨੂੰ ਦਾਨੀਏਲ ਦੇ ਸੰਬੰਧ ਵਿੱਚ ਆ। ਅੱਜ ਜਿਸ ਸਮੇਂ ਇੱਕ ਵਿਸ਼ਵਾਸੀ ਨੇ ਜਦੋਂ, ਚਾਹੇ ਉਹ ਸਕੂਲ ਵਿੱਚ ਆ, ਚਾਹੇ ਕਾਲਜ ਵਿੱਚ ਆ, ਚਾਹੇ ਉਹ ਇੱਕ ਆਪਣੇ ਦਫ਼ਤਰ 'ਚ ਆ, ਚਾਹੇ ਉਹ ਆਪਣੀ ਕੰਪਨੀ 'ਚ ਕੰਮ ਕਰਦਾ ਹੈ, ਇਸ ਪ੍ਰਕਾਰ ਦਾ ਕੌਨਫੀਡੈਂਸ ਉਸ ਦੇ ਬੌਸ ਨੂੰ, ਉਸ ਦੇ ਉੱਪਰ ਦਾ ਕੋਈ ਵੀ ਠੇਕੇਦਾਰ ਆ, ਚਾਹੇ ਉਸ ਦਾ ਉੱਪਰ ਦਾ ਕੋਈ ਟੀਚਰ ਆ, ਚਾਹੇ ਪ੍ਰੋਫੈਸਰ ਆ, ਚਾਹੇ ਕੋਈ ਵੀ ਉਹਦੇ ਸਟਾਫ ਦੇ ਲੋਕ ਆ, ਉਹਨਾਂ ਨੂੰ ਇਸ ਪ੍ਰਕਾਰ ਦਾ ਕੌਨਫੀਡੈਂਸ ਹੋਣਾ ਹੈ ਇੱਕ ਵਿਸ਼ਵਾਸੀ ਦੇ ਅੰਦਰ, ਵਿਸ਼ਵਾਸੀ ਦੇ ਲਈ। ਉਹਨਾਂ ਨੂੰ ਖੁਦਾ ਦਾ ਉਹ ਜਲਾਲ ਔਰ ਖੁਦਾ ਦੀ ਮਹਿਮਾ ਪ੍ਰਗਟ ਹੁੰਦੀ ਨਜ਼ਰ ਆਉਣੀ ਆ ਇੱਕ ਮਸੀਹੀ ਜਨ ਦੇ ਅੰਦਰ ਕਿ ਸੱਚਮੁੱਚ ਇਸ ਦੀ ਬੁੱਧੀ ਕੁਝ ਅਲੱਗ ਆ। ਫਿਰ ਦੁਨੀਆ ਸਲੂਟ ਕਰੂਗੀ ਇਸ ਗੱਲ ਨੂੰ ਜਾਣਨ ਤੋਂ ਬਾਅਦ, ਜਦੋਂ ਸਾਡੇ ਵਿੱਚੋਂ ਉਹ ਗਿਆਨ, ਉਹ ਬੁੱਧੀ, ਉਹ ਸਮਝ ਜਿਹੜੀ ਉਹ ਯਹੋਵਾ ਪਰਮੇਸ਼ਵਰ ਵੱਲੋਂ ਸਾਨੂੰ ਮਿਲਦੀ ਹੈ, ਜਦੋਂ ਉਹਨਾਂ ਦੇ ਅੱਗੇ ਅਸੀਂ ਪ੍ਰਗਟ ਕਰਦੇ ਹਾਂ। ਇਸ ਲਈ ਪਰਮੇਸ਼ਰ ਦੇ ਵਚਨ 'ਚ ਲਿਖਿਆ, ਪਹਿਲਾ ਕੁਰਿੰਥੀ 1 ਅਧਿਆਇ ਉਸ ਦਾ 27 ਵਚਨ 'ਚ ਲਿਖਿਆ, ਸਗੋਂ ਸੰਸਾਰ ਦੇ ਮੂਰਖਾਂ ਨੂੰ ਪਰਮੇਸ਼ਵਰ ਨੇ ਚੁਣ ਲਿਆ ਭਈ ਬੁੱਧਵਾਨਾਂ ਨੂੰ ਲੱਜਿਆਵਾਨ ਕਰੇ, ਅਤੇ ਸੰਸਾਰ ਦੇ ਨਿਰਬਲਾਂ ਨੂੰ ਪਰਮੇਸ਼ਵਰ ਨੇ ਚੁਣ ਲਿਆ ਭਈ ਬਲਵੰਤਾਂ ਨੂੰ ਲੱਜਿਆਵਾਨ ਕਰੇ। ਹੁਣ ਇਸ ਜਗ੍ਹਾ ਤੇ ਅਸੀਂ ਦੇਖਦੇ ਕਿ ਲੱਜਿਆਵਾਨ ਕਿਸ ਤਰ੍ਹਾਂ ਕਰੇ। ਹੁਣ ਇਸ ਜਗ੍ਹਾ ਦੇ ਉੱਤੇ ਪਰਮੇਸ਼ਰ ਨਬੂਕਦਨੱਜ਼ਰ ਰਾਜਾ ਦੇ ਜਿੰਨੇ ਗਿਆਨੀ, ਜਿੰਨੇ ਬੁੱਧਵਾਨ, ਜਿੰਨੇ ਜੋਤਿਸ਼ ਵਿੱਦਿਆ ਜਾਣਨ ਵਾਲੇ, ਜਿੰਨੇ ਵੀ ਆਪਣੇ ਆਪ ਨੂੰ ਕੁਝ ਸਮਝਦੇ ਹੋਣਗੇ ਕਿ ਅਸੀਂ ਉਸ ਰਾਜੇ ਦੇ ਦਰਬਾਰ ਦੇ ਉੱਚ ਚੋਟੀ ਦੇ ਗਿਆਨੀ ਆ, ਉਹਨਾਂ ਵਿੱਚ ਹੋ ਸਕਦਾ ਦਾਨੀਏਲ ਦੀ ਕੀ ਕੋਈ ਵੁੱਕਤ ਨਾ ਹੋਵੇ ਕਿ ਇਹ ਵੀ ਜੀ ਗਿਆਨੀਆਂ ਚ ਆਉਂਦਾ, ਇਹ ਗੁਲਾਮ ਆ, ਇਹ ਯਹੂਦਾ ਗੋਤਰ ਤੋਂ ਯਹੂਦੀ ਲੋਕਾਂ ਦੇ ਵਿੱਚ ਆਇਆ ਆ, ਇਹ ਗੁਲਾਮ ਆ ਇਹ। ਸੋ ਉਸ ਸਮੇਂ ਹੋ ਸਕਦਾ ਦਾਨੀਏਲ ਦਾ ਕੀ ਮੁੱਲ ਪੈਂਦਾ ਹੈ? ਗੁਲਾਮ ਨੂੰ ਵੈਸੇ ਹੀ ਬਹੁਤ ਇੱਕ ਤੁੱਛ ਨਜ਼ਰ ਨਾਲ ਦੇਖਿਆ ਜਾਂਦਾ ਸੀ ਉਸ ਸਮੇਂ ਦੇ ਵਿੱਚ। ਪਰ ਹੁਣ ਪਰਮੇਸ਼ਰ ਕੀ ਕਰੇਗਾ? ਇੱਕ ਗੁਲਾਮ ਨੂੰ ਖੜ੍ਹਾ ਕਰੇਗਾ, ਜਿਹੜਾ ਬਾਬਲ ਦੇਸ਼ ਦੇ ਵਿੱਚ ਕਿਸ ਤਰ੍ਹਾਂ ਲਿਆਂਦਾ ਗਿਆ ਇੱਕ ਗੁਲਾਮ ਦੇ ਵਜੋਂ। ਉਹ ਪਰਮੇਸ਼ਰ ਇਸ ਨੂੰ ਖੜ੍ਹਾ ਕਰੇਗਾ ਔਰ ਇਹਨਾਂ ਗਿਆਨੀਆਂ ਨੂੰ ਹੁਣ ਲੱਜਿਆਵਾਨ ਕਰੇਗਾ। ਜਿਸ ਸਮੇਂ ਇਹ ਅਰਥ ਦੱਸੇਗਾ, ਉਸ ਸਮੇਂ ਬਾਬਲ ਸਾਮਰਾਜ ਦਾ ਹਰ ਗਿਆਨੀ ਔਰ ਹਰ ਪ੍ਰਕਾਰ ਦਾ ਬੁੱਧਵਾਨ, ਹਰ ਪ੍ਰਕਾਰ ਦਾ ਜੋਤਿਸ਼ ਵਿੱਦਿਆ ਜਾਣਨ ਵਾਲੇ ਸਭ ਸ਼ਰਮਿੰਦੇ ਹੋਣਗੇ। ਇਹ ਸਭ ਜਾਣਨਗੇ ਕਿ ਹੋ ਸਕਦਾ ਕੋਈ ਉਹਨਾਂ 'ਚ 50 ਸਾਲ ਦਾ, ਕੋਈ 60 ਸਾਲ ਦਾ, ਕੋਈ 70 ਸਾਲ ਦਾ ਹੋਵੇ, ਪਰ ਦਾਨੀਏਲ ਦੀ ਉਮਰ ਕਿੰਨੀ ਆ? ਦਾਨੀਏਲ ਇੱਕ ਨੌਜਵਾਨ ਹੈ।
ਦਾਨੀਏਲ ਦੀ ਉਮਰ ਜ਼ਿਆਦਾ ਨਹੀਂ ਹੈ, ਕਿਉਂਕਿ ਨਬੂਕਦਨੱਜ਼ਰ ਦੇ ਸਮੇਂ ਵਿੱਚ ਹੀ ਉਹ ਲਿਆਂਦਾ ਗਿਆ ਸੀ ਤੇ ਅਜੇ ਵੀ ਨਬੂਕਦਨੱਜ਼ਰ ਹੀ ਅਜੇ ਵੀ ਰਾਜਾ ਹੈ। ਇਹਨੇ ਤਾਂ ਬਹੁਤ ਰਾਜੇ ਬਦਲਦੇ ਵੇਖਣੇ ਆਪਣੇ ਸਮੇਂ 'ਚ। ਸੋ ਅਜੇ ਇਹਦੀ ਉਮਰ ਜ਼ਿਆਦਾ ਨਹੀਂ ਹੈ, 25-30 ਸਾਲ ਤੋਂ ਜ਼ਿਆਦਾ ਨਹੀਂ ਹੈ, ਇਸ ਤੋਂ ਵੀ ਸ਼ਾਇਦ ਘੱਟ ਹੋਏ। ਸੋ ਇੱਕ ਨੌਜਵਾਨ ਹੁਣ ਉਹ ਦੱਸੇਗਾ ਜੋ ਬਾਬਲ ਸਾਮਰਾਜ ਦਾ ਕੋਈ ਗਿਆਨੀ ਨਹੀਂ ਦੱਸ ਸਕਿਆ। ਇਸ ਪ੍ਰਕਾਰ ਨਾਲ ਪਰਮੇਸ਼ਰ ਸ਼ਰਮਿੰਦਿਆਂ ਕਰਦਾ ਹੈ, ਲੱਜਿਆਵਾਨ ਕਰਦਾ ਹੈ ਉਹਨਾਂ ਲੋਕਾਂ ਨੂੰ ਜਿਹੜੇ ਅੱਜ ਵਿਸ਼ਵਾਸੀਆਂ ਨੂੰ, ਮਸੀਹੀ ਲੋਕਾਂ ਨੂੰ ਤੁੱਛ ਜਾਣਦੇ ਆ, ਮਸੀਹੀ ਲੋਕਾਂ ਨੂੰ ਜ਼ੀਰੋ ਮੰਨ ਕੇ ਚੱਲਦੇ ਆ। ਸੋ ਅਜਿਹੇ ਸਮੇਂ ਤੇ ਖੁਦਾ ਐਸੀ ਬੁੱਧੀ, ਐਸਾ ਗਿਆਨ ਪ੍ਰਗਟ ਕਰੇਗਾ ਕਿ ਵੱਡੇ ਤੋਂ ਵੱਡੇ ਗਿਆਨੀ ਵੀ ਜਿਹੜੇ ਆ, ਉਹ ਬੌਣੇ ਸਾਬਤ ਹੋ ਜਾਂਦੇ ਆ ਮਸੀਹੀ ਲੋਕਾਂ ਦੇ ਸਾਹਮਣੇ। ਸੋ ਇਸ ਦਾ ਮਤਲਬ ਇਹ ਨਹੀਂ ਹੈ ਕਿ ਮੂਰਖਾਂ ਨੂੰ ਪਰਮੇਸ਼ਰ ਨੇ ਚੁਣਨ ਦਾ ਮਤਲਬ ਇਹ ਨਹੀਂ ਸਾਡੀਆਂ ਮੂਰਖਤਾਈਆਂ ਦੇ ਦੁਆਰਾ ਪਰਮੇਸ਼ਰ ਉਹਨਾਂ ਨੂੰ ਲੱਜਿਆਵਾਨ ਨਹੀਂ ਕਰੇਗਾ, ਬਲਕਿ ਜਦੋਂ ਅਸੀਂ ਮੂਰਖਤਾਈਆਂ ਪ੍ਰਗਟ ਕਰ ਕਰਕੇ ਅਸੀਂ ਕਹਿੰਦੇ, ਨਹੀਂ ਜੀ, ਅਸੀਂ ਤਾਂ ਮੂਰਖ ਹਾਂ, ਸਾਨੂੰ ਮੂਰਖਾਂ ਨੂੰ ਹੀ ਚੁਣਿਆ ਆ। ਪਰਮੇਸ਼ਰ ਨੇ ਸਾਨੂੰ ਇਸ ਲਈ ਨਹੀਂ ਚੁਣਿਆ ਕਿ ਅਸੀਂ ਦੁਨੀਆ ਦੇ ਅੱਗੇ ਮੂਰਖ ਹੋ ਕੇ ਦਿਖਾਈਏ, ਮੂਰਖਾਂ ਵਾਲੀਆਂ ਹਰਕਤਾਂ ਕਰੀਏ, ਮੂਰਖਤਾ ਵਾਲੀਆਂ ਗੱਲਾਂ ਕਰੀਏ ਔਰ ਬਾਅਦ 'ਚ ਇਸ ਗੱਲ ਤੇ ਘਮੰਡ ਕਰੀਏ ਕਿ ਨਹੀਂ ਜੀ, ਕੋਈ ਗੱਲ ਨਹੀਂ, ਅਸੀਂ ਮੂਰਖ ਹਾਂ ਤੇ ਮੂਰਖਾਂ ਨੂੰ ਹੀ ਖੁਦਾ ਨੇ ਚੁਣਿਆ। ਨਹੀਂ, ਇਸ ਦਾ ਮਤਲਬ ਇਹ ਨਹੀਂ ਹੈ। ਇਸ ਦਾ ਮਤਲਬ ਇਹ ਹੈ ਕਿ ਜਿਹੜੇ ਦੁਨੀਆ ਦੇ ਵਿੱਚ ਮੂਰਖ ਸਮਝੇ ਜਾਂਦੇ ਆ, ਜਿਨ੍ਹਾਂ ਨੂੰ ਲੋਕ ਇੱਕ ਐਸਾ ਇੱਕ ਤੁੱਛ ਜਾਣਦੇ ਆ, ਜਿਸ ਤਰ੍ਹਾਂ ਯੂਸਫ ਨੂੰ ਦੇਖਿਆ ਜਾਵੇ ਤਾਂ ਉਸ ਦੇ ਭਰਾ ਉਹਨੂੰ ਕੀ ਸਮਝਦੇ ਸੀ? ਉਹ ਕੁਛ ਨਹੀਂ ਸਮਝਦੇ ਸੀ ਉਹਨੂੰ। ਇਹ ਨਹੀਂ ਕਿ ਯੂਸਫ ਮੂਰਖ ਸੀ, ਯੂਸਫ ਇੱਕ ਅੱਛਾ ਬੁੱਧੀਮਾਨ ਸੀਗਾ, ਪਰ ਯੂਸਫ ਦੇ ਭਰਾਵਾਂ ਦੀ ਨਜ਼ਰ 'ਚੋਂ ਮੂਰਖ ਸੀਗਾ। ਜਿਸ ਸਮੇਂ ਅਸੀਂ ਦਾਊਦ ਨੂੰ ਦੇਖਦੇ ਹਾਂ ਤਾਂ ਦਾਊਦ ਨੂੰ ਉਸ ਦੇ ਭਰਾ ਜਾਂ ਉਸ ਦਾ ਬਾਪ ਕੀ ਸਮਝਦਾ ਸੀ, ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਸ ਸਮੇਂ ਸ਼ਮੂਏਲ ਨਬੀ ਜਦੋਂ ਯੱਸੀ ਦੇ ਕੋਲ ਆਉਂਦਾ ਹੈ ਕਿ ਤੇਰੇ ਇੱਕ ਬੇਟੇ ਨੂੰ ਰਾਜਾ ਹੋਣ ਲਈ ਮਸਹ ਕਰਨ ਲਈ ਪਰਮੇਸ਼ਰ ਨੇ ਮੈਨੂੰ ਭੇਜਿਆ ਆ, ਤੋ ਉਸ ਸਮੇਂ ਉਹਨੇ ਦਾਊਦ ਨੂੰ ਬੁਲਾਉਣਾ ਵੀ ਜ਼ਰੂਰੀ ਨਹੀਂ ਸਮਝਿਆ। ਉਹਨੇ ਜਦੋਂ ਉਹਨੇ ਸੱਤਾਂ ਨੂੰ ਵਾਰੀ-ਵਾਰੀ ਅੱਗੇ ਕੀਤਾ, ਉਹਨੇ ਕਿਹਾ ਕਿ ਤੇਰਾ ਕੋਈ ਹੋਰ ਪੁੱਤਰ ਨਹੀਂ? ਕਹਿੰਦਾ ਇੱਕ ਹੋਰ ਹੈਗਾ ਹੈ। ਮਤਲਬ ਕਦੋਂ ਦਾਊਦ ਦਾ ਚੇਤਾ ਆਇਆ? ਜਦੋਂ ਇਹ ਸੱਤੋਂ ਵਾਰੀ-ਵਾਰੀ ਭੁਗਤ ਕੇ ਕੋਈ ਨਹੀਂ ਚੁਣਿਆ ਪਰਮੇਸ਼ਰ ਨੇ। ਜਦੋਂ ਸੈਮੂਅਲ ਨੇ ਪੁੱਛਿਆ ਕਿ ਕੋਈ ਹੋਰ ਹੈਗਾ ਆ, ਉਹ ਕਹਿੰਦਾ ਇੱਕ ਹੈਗਾ ਆ। ਪਹਿਲਾ ਸੈਮੂਅਲ 16 ਅਧਿਆਇ 'ਚ ਤੁਸੀਂ ਪੜ੍ਹ ਸਕਦੇ ਹੋ। ਸੋ ਕਹਿਣ ਦਾ ਭਾਵ ਕੀ ਆ ਕਿ ਕਈ ਵਾਰ ਅਸੀਂ ਕੁਝ ਹੋਣ ਦੇ ਬਾਵਜੂਦ ਵੀ ਸੰਸਾਰ ਵੱਲੋਂ ਕੁਝ ਨਹੀਂ ਸਮਝੇ ਜਾਂਦੇ। ਸੋ ਇਸ ਲਈ ਲਿਖਿਆ ਸੰਸਾਰ ਦੇ ਮੂਰਖਾਂ ਨੂੰ। ਸੋ ਕਹਿਣ ਦਾ ਭਾਵ ਕਿ ਜਿਹੜੇ ਸੰਸਾਰ ਵੱਲੋਂ ਰੱਦ ਕਰ ਦਿੱਤੇ ਜਾਂਦੇ ਆ, ਮੂਰਖ ਸਮਝ ਲਏ ਜਾਂਦੇ ਆ, ਜਿਨ੍ਹਾਂ ਨੂੰ ਜ਼ੀਰੋ ਸਮਝ ਲਿਆ ਜਾਂਦਾ ਹੈ, ਜਿਨ੍ਹਾਂ ਨੂੰ ਕੋਈ ਇਹ ਕਿਸੇ ਕੰਮ ਦਾ ਨਹੀਂ ਹੈ। ਸੋ ਪਰਮੇਸ਼ਰ ਐਸੇ ਲੋਕਾਂ ਨੂੰ ਖੜ੍ਹਾ ਕਰਕੇ ਔਰ ਪ੍ਰਗਟ ਕਰਦਾ ਹੈ ਦੁਨੀਆ ਨੂੰ ਕਿ ਦੇਖੋ ਪਰਮੇਸ਼ਰ ਦਾ ਗਿਆਨ ਔਰ ਪਰਮੇਸ਼ਰ ਦੀ ਸਮਝ, ਪਰਮੇਸ਼ਰ ਦੀ ਬੁੱਧੀ ਨੂੰ ਦੇਖੋ, ਕਿਉਂਕਿ ਇਸ ਮਨੁੱਖ ਵਿੱਚ ਤਾਂ ਤੁਹਾਨੂੰ ਬੁੱਧੀ ਨਜ਼ਰ ਨਹੀਂ ਆਈ, ਹੁਣ ਖੁਦਾ ਆਪਣੀ ਬੁੱਧੀ ਨੂੰ ਇਸ ਦੇ ਵਿੱਚੋਂ ਹੋ ਕੇ ਕੀ ਕਰੇਗਾ? ਪ੍ਰਗਟ ਕਰੇਗਾ। ਸੋ ਨਬੂਕਦਨੱਜ਼ਰ ਜੋ ਆ, ਉਸਨੇ ਕਿੱਡਾ ਵੱਡਾ ਇੱਕ ਕੌਨਫੀਡੈਂਸ ਦਿਖਾਇਆ ਦਾਨੀਏਲ ਦੇ ਸੰਬੰਧ ਵਿੱਚ। ਕਹਿੰਦਾ, ਤੂੰ ਕੀ ਕਰ ਸਕਦਾ ਆ? ਦੱਸ ਸਕਦਾ ਆ। ਔਰ ਸਭ ਤੋਂ ਵੱਡੀ ਚੀਜ਼ ਸਿਰਫ ਇਹ ਨਹੀਂ ਆ ਕਿ ਨਬੂਕਦਨੱਜ਼ਰ ਰਾਜਾ ਨੇ ਜੋ ਆ ਦਾਨੀਏਲ ਦੇ ਉੱਤੇ ਇੱਕ ਕੌਨਫੀਡੈਂਸ ਦਿਖਾਇਆ, ਵਿਸ਼ਵਾਸ ਦਿਖਾਇਆ ਕਿ ਤੂੰ ਦੱਸ ਸਕਦਾ ਹੈ, ਬਲਕਿ ਸਭ ਤੋਂ ਵੱਡੀ ਗੱਲ ਇਹ ਆ ਕਿ ਦਾਨੀਏਲ ਨੇ ਰਾਜੇ ਦੇ ਉਸ ਵਿਸ਼ਵਾਸ ਤੇ ਪੂਰਾ ਖਰਾ ਉਤਰ ਕੇ ਦਿਖਾਇਆ। ਉਸਨੇ ਸੱਚਮੁੱਚ ਉਸਨੇ ਦੱਸਿਆ ਅਰਥ। ਕਿਉਂ? ਕਿਉਂਕਿ ਦਾਨੀਏਲ ਨੇ ਪਰਮੇਸ਼ਵਰ ਦੇ ਨਾਲ ਜੋ ਆਪਣਾ ਜੋ ਸੰਬੰਧ ਸੀਗਾ, ਉਹ ਕਿਸ ਕਦਰ ਉਸ ਨੂੰ ਸਾਫ਼ ਔਰ ਪਾਕ ਔਰ ਸਾਫ਼ ਕਰਕੇ ਰੱਖਿਆ ਸੀਗਾ। ਕਿੰਨਾ ਅੱਛਾ ਸੰਬੰਧ ਖੁਦਾ ਦੇ ਨਾਲ ਉਸਨੇ ਬਣਾ ਕੇ ਰੱਖਿਆ ਕਿ ਜੋ ਬਾਹਰ ਤੋਂ ਦੁਨੀਆ ਮੇਰੇ ਉੱਤੇ ਕੌਨਫੀਡੈਂਸ ਦਿਖਾ ਰਹੀ ਹੈ ਕਿ ਇਹ ਪਰਮੇਸ਼ਵਰ ਦਾ ਦਾਸ ਹੈ, ਇਹ ਪਰਮੇਸ਼ਵਰ ਦਾ ਜਨ ਆ, ਇਸ ਲਈ ਜ਼ਰੂਰ ਖੁਦਾ ਇਸ ਦੇ ਦੁਆਰਾ ਦੱਸ ਸਕਦਾ ਆ। ਤੋ ਅੰਦਰ ਤੋਂ ਦਾਨੀਏਲ ਨੇ ਆਪਣੇ ਆਤਮਿਕ ਜੀਵਨ ਦਾ ਵਾਤਾਵਰਨ, ਉਹ ਮਾਹੌਲ ਵੀ ਐਸਾ ਪਾਕ ਸਾਫ਼ ਕਰਕੇ ਰੱਖਿਆ ਆ ਕਿ ਸੱਚਮੁੱਚ ਪਰਮੇਸ਼ਵਰ ਨੇ ਉਹਦੇ ਦੁਆਰਾ ਉਸ ਅਰਥ ਨੂੰ ਪ੍ਰਗਟ ਕੀਤਾ। ਦਾਨੀਏਲ ਨੇ ਉਸ ਦਾ ਅਰਥ ਨੂੰ ਸਮਝਿਆ ਔਰ ਦਾਨੀਏਲ ਨੇ ਉਹਨੂੰ ਦੱਸਿਆ। ਔਰ ਸੋਚ ਕੇ ਦੇਖੋ, ਅਗਰ ਦਾਨੀਏਲ ਜੋ ਆ, ਜੋ ਕਿ 2 ਅਧਿਆਇ ਵਿੱਚ ਵੀ ਇੱਕ ਅਰਥ ਜੋ ਆ ਦੱਸ ਕੇ ਆਇਆ ਆ ਨਬੂਕਦਨੱਜ਼ਰ ਨੂੰ, ਮੂਰਤੀ ਦਾ ਜੋ ਚਾਰ ਹਿੱਸਿਆਂ ਦਾ ਜੋ ਦਰਸ਼ਨ ਸੀਗਾ, ਉਹ ਦੱਸਿਆ ਦਾਨੀਏਲ ਨੇ। ਸੋ ਕਹਿਣ ਦਾ ਭਾਵ ਕਿ ਕਈ ਵਾਰ ਕੀ ਹੁੰਦਾ ਆ ਕਿ ਸਮਾਂ ਗੁਜ਼ਰਨ ਦੇ ਨਾਲ ਕਈ ਵਾਰੀ ਖੁਦਾ ਦੇ ਕੁਝ ਦਾਸ ਲੋਕ ਜਾਂ ਵਿਸ਼ਵਾਸੀ ਲੋਕ ਜੋ ਆ, ਉਹ ਕਈ ਵਾਰ ਅੰਦਰ ਹੀ ਅੰਦਰ ਖੁਦਾ ਦੇ ਨਾਲ ਆਪਣਾ ਸੰਬੰਧ ਜਿਹੜਾ ਉਹ ਬੁਰੀ ਤਰ੍ਹਾਂ ਖਰਾਬ ਕਰਕੇ ਬੈਠ ਜਾਂਦੇ ਆ। ਬਾਹਰ ਤੋਂ ਨਜ਼ਰ ਆਉਂਦਾ ਕਿ ਇਹ ਪਹਿਲਾਂ ਦੀ ਤਰ੍ਹਾਂ ਹੀ ਖੁਦਾ ਦਾ ਦਾਸ ਆ, ਪਹਿਲਾਂ ਦੀ ਤਰ੍ਹਾਂ ਹੀ ਇਹ ਖੁਦਾ ਦਾ ਇੱਕ ਵਿਸ਼ਵਾਸੀ ਜਨ ਆ, ਪਰ ਪਹਿਲੋਂ ਵਾਲੇ ਹਾਲਾਤ ਨਹੀਂ ਰਹਿ ਚੁੱਕੇ ਹੁੰਦੇ ਕਈ ਵਾਰੀ ਕੁਝ ਸੇਵਕਾਂ ਦੇ ਜਾਂ ਕੁਝ ਵਿਸ਼ਵਾਸੀਆਂ ਦੇ। ਸੋ ਪਹਿਲੋਂ ਤੇ ਉਹ ਕਿਸੇ ਦੀ ਉਮੀਦ ਤੇ ਖਰੇ ਉਤਰੇ ਹੁੰਦੇ ਆ, 2 ਸਾਲ ਪਹਿਲੋਂ, 5 ਸਾਲ ਪਹਿਲੋਂ, ਪਹਿਲੋਂ ਤਾਂ ਉਹਨਾਂ ਦੀ ਪ੍ਰਾਰਥਨਾ ਦੇ ਦੁਆਰਾ, ਉਹਨਾਂ ਦੇ ਵਚਨ ਦੇ ਦੁਆਰਾ, ਉਹਨਾਂ ਦੇ ਦੁਆਰਾ ਬੜਿਆਂ ਨੇ ਆਸ਼ੀਸ਼ ਪਾਈ ਹੁੰਦੀ ਹੈ। ਪਰ ਕਈ ਵਾਰ ਅੰਦਰ ਹੀ ਅੰਦਰ ਜੋ ਆ ਕੁਝ ਸੇਵਕ ਲੋਕ ਜਾਂ ਕੁਝ ਵਿਸ਼ਵਾਸੀ ਲੋਕ, ਉਹ ਇੰਨਾ ਕੁ ਜ਼ਿਆਦਾ ਆਪਣੇ ਵਿਵੇਕ ਨੂੰ ਦੂਸ਼ਿਤ ਕਰ ਲੈਂਦੇ ਆ, ਆਪਣੇ ਆਤਮਿਕ ਜੀਵਨ ਨੂੰ ਖਰਾਬ ਕਰ ਲੈਂਦੇ ਆ। ਸੰਸਾਰ ਦਾ ਕੁਝ ਤੁਸੀਂ ਦੇਖ ਸਕਦੇ ਜਿਸ ਤਰ੍ਹਾਂ ਲਾਲਚ ਦੇ ਦੁਆਰਾ, ਵਿਭਚਾਰ ਦੇ ਦੁਆਰਾ, ਘਮੰਡ ਦੇ ਦੁਆਰਾ।
ਕਿ ਦੁਨੀਆ ਤੋਂ ਕਈ ਵਾਰੀ ਉਸੇ ਉਮੀਦ ਨੂੰ ਲਗਾ ਕੇ ਬੈਠੀ ਰਹਿੰਦੀ ਹੈ ਕਿ ਹਾਂ, ਇਹ ਪਰਮੇਸ਼ਰ ਦਾ ਦਾਸ ਹੈ, ਜਿਸ ਤਰ੍ਹਾਂ 5 ਸਾਲ ਪਹਿਲੋਂ ਇਹ ਸਾਡੀ ਉਮੀਦ ਤੇ ਖਰਾ ਉਤਰਿਆ ਸੀ, ਅੱਜ ਵੀ ਇਹ ਖਰਾ ਉਤਰੂਗਾ। ਪਰ ਉਹਨਾਂ 5 ਸਾਲਾਂ 'ਚ ਕਈ ਵਾਰੀ ਉਸ ਵਿਅਕਤੀ ਦਾ ਸਤਰ ਬਹੁਤ ਡਿੱਗ ਚੁੱਕਾ ਹੁੰਦਾ ਆ। ਉਹ 5 ਸਾਲ ਪਹਿਲੋਂ ਤੇ ਖਰਾ ਉਤਰਿਆ ਹੁੰਦਾ ਹੈ, ਪਰ 5 ਸਾਲ ਬਾਅਦ ਕਈ ਵਾਰੀ ਉਹ ਉਸ ਉਮੀਦ ਤੇ ਖਰਾ ਨਹੀਂ ਉਤਰ ਪਾਉਂਦਾ। ਪਰ ਦਾਨੀਏਲ ਜੋ ਆ, ਰਾਜਾ ਨਬੂਕਦਨੱਜ਼ਰ ਦੇ ਪਹਿਲੇ ਸੁਪਨੇ ਵਾਰੀ ਜਿਸ ਤਰ੍ਹਾਂ ਉਹਨੇ ਰਾਜੇ ਦੀ ਉਮੀਦ ਤੇ ਖਰਾ ਉਤਰ ਕੇ ਦਿਖਾਇਆ, ਹਾਲਾਂਕਿ ਉਸ ਵਕਤ ਤੋਂ ਰਾਜਾ ਜਾਣਦਾ ਵੀ ਨਹੀਂ ਸੀ ਦਾਨੀਏਲ ਨੂੰ, ਪਰ ਰਾਜੇ ਦਾ ਉਸ ਅਰਥ ਨੂੰ ਉਸਨੇ ਦੱਸਿਆ। ਸੋ ਉਸ ਸਮੇਂ ਦੀ ਜੋ ਉਮੀਦ ਨਬੂਕਦਨੱਜ਼ਰ ਦੀ ਦਾਨੀਏਲ ਤੋਂ ਬਣ ਗਈ, ਉਸੇ ਉਮੀਦ ਦੇ ਉੱਪਰ ਦਾਨੀਏਲ ਨੇ ਹੁਣ ਵੀ ਉਸ ਨੂੰ ਖਰਾ ਉਤਰ ਕੇ ਦਿਖਾਇਆ। ਕਿਉਂ? ਕਿਉਂਕਿ ਉਹਨੇ ਉਸ ਸਮੇਂ ਦੇ ਖੁਦਾ ਨਾਲ ਜੋ ਸੰਬੰਧ ਨੂੰ, ਉਹਨੇ ਹੁਣ ਤੱਕ ਉਸ ਸੰਬੰਧ ਨੂੰ ਉਸੇ ਤਰ੍ਹਾਂ ਹੀ ਬਰਕਰਾਰ ਰੱਖਿਆ। ਉਹਨੇ ਆਪਣੇ ਆਤਮਿਕ ਜੀਵਨ 'ਚ, ਆਪਣੇ ਅਭਿਸ਼ੇਕ ਦੇ ਵਿੱਚ ਉਸਨੇ ਕੋਈ ਗਿਰਾਵਟ ਨਹੀਂ ਆਉਣ ਦਿੱਤੀ। ਸਮਾਂ ਗੁਜ਼ਰਨ ਦੇ ਨਾਲ ਦਾਨੀਏਲ ਦੇ ਵਿੱਚ ਨਵਾਂ ਨਿਖਾਰ ਆਇਆ ਹੋਏਗਾ, ਦਾਨੀਏਲ ਦੇ ਵਿੱਚ ਉਹ ਨਵਾਂ ਤਾਜ਼ਾਪਨ ਆਇਆ ਹੋਏਗਾ, ਦਾਨੀਏਲ ਦੇ ਵਿੱਚ ਹੋਰ ਜ਼ਿਆਦਾ ਗਰੋਥ, ਉੱਨਤੀ ਹੋਈ ਹੋਏਗੀ, ਪਰ ਗਿਰਾਵਟ ਕੁਛ ਨਹੀਂ ਆਈ। ਉਹਦੇ ਆਤਮਿਕ ਜੀਵਨ 'ਚ ਕੋਈ ਗਿਰਾਵਟ ਨਹੀਂ ਆਈ। ਕਿਉਂਕਿ ਅਗਰ ਦਾਨੀਏਲ ਦਾ ਅੰਦਰ ਹੀ ਅੰਦਰ ਅਗਰ ਰਾਜ ਮਹਿਲ ਦੇ ਸੁੱਖ ਵਿਲਾਸ, ਅਗਰ ਉਸ ਜਗ੍ਹਾ ਤੇ ਕੁਛ ਵਿਭਚਾਰ, ਕੁਛ ਅਸ਼ਲੀਲਤਾ, ਅਗਰ ਕੁਛ ਧਨ ਸੰਪਤੀ ਦੇ ਲਾਲਚ ਵਿੱਚ ਆ ਕੇ ਅਗਰ ਦਾਨੀਏਲ ਦਾ ਆਤਮਿਕ ਸਤਰ ਡਿੱਗ ਚੁੱਕਾ ਹੁੰਦਾ, ਅਗਰ ਗਿਰ ਚੁੱਕਾ ਹੁੰਦਾ, ਤਾਂ ਉਹ ਕਦੀ ਵੀ ਰਾਜਾ ਨਬੂਕਦਨੱਜ਼ਰ ਦੀ ਇਸ ਉਮੀਦ ਦੇ ਉੱਤੇ ਕਦੀ ਖਰਾ ਹੁਣ ਨਹੀਂ ਸੀ ਉਤਰ ਸਕਦਾ। ਜਦੋਂ ਰਾਜੇ ਨੇ ਬੋਲਣਾ ਸੀ, "ਤੂੰ ਦੱਸ ਸਕਦਾ ਹੈ," ਪਰ ਦਾਨੀਏਲ ਨੇ ਅੰਦਰ ਹੀ ਅੰਦਰ ਬੋਲਣਾ ਸੀ ਕਿ ਹੁਣ ਮੈਂ ਨਹੀਂ ਦੱਸ ਸਕਦਾ। ਪਰ ਦਾਨੀਏਲ ਨੂੰ ਪਤਾ ਹੈ ਕਿ ਹਾਂ ਰਾਜਾ, ਠੀਕ ਆ, ਜੋ ਤੇਰਾ ਕੌਨਫੀਡੈਂਸ ਆ ਉਹ ਬਿਲਕੁਲ ਠੀਕ ਹੈ। ਜੋ ਤੂੰ ਮੇਰੇ ਉੱਤੇ ਵਿਸ਼ਵਾਸ ਜਤਾ ਰਿਹਾ, ਮੈਂ ਤੈਨੂੰ ਉਸ ਵਿਸ਼ਵਾਸ ਤੇ ਖਰਾ ਉਤਰ ਕੇ ਦਿਖਾਊਂਗਾ। ਕਿਉਂ? ਕਿਉਂਕਿ ਮੇਰਾ ਪਰਮੇਸ਼ਵਰ ਦੇ ਨਾਲ ਜੋ ਸੰਬੰਧ ਉਸ ਸਮੇਂ ਸੀ, ਉਹੀ ਸੰਬੰਧ ਦੇ ਨਾਲ ਮੈਂ ਅੱਜ ਖੜਾ ਹਾਂ। ਸੋ ਇਸ ਜਗ੍ਹਾ ਦੇ ਉੱਤੇ ਸਾਡੇ ਲਈ ਇੱਕ ਬਹੁਤ ਵੱਡਾ ਸਬਕ ਆ ਕਿ ਜਿਸ ਤਰ੍ਹਾਂ ਰਾਜਾ ਨਬੂਕਦਨੱਜ਼ਰ ਦਾਨੀਏਲ ਤੋਂ ਇੱਕ ਉਮੀਦ ਲਗਾ ਕੇ ਬੈਠਾ ਹੈ, ਇੱਕ ਵਿਸ਼ਵਾਸ ਲਗਾ ਕੇ ਬੈਠਾ ਹੈ, ਉਹਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਖੁਦਾ ਦਾ ਜਨ ਮੇਰੀ ਉਮੀਦ ਤੇ ਖਰਾ ਉਤਰੇਗਾ। ਇਸੇ ਪ੍ਰਕਾਰ ਹਰ ਮਸੀਹੀ ਵਿਸ਼ਵਾਸੀ, ਹਰ ਖੁਦਾ ਦੇ ਦਾਸ ਨੇ ਇਸ ਚੀਜ਼ ਨੂੰ ਯਾਦ ਰੱਖਣਾ, ਦੁਨੀਆ ਤੁਹਾਡੇ ਉੱਤੋਂ ਬਹੁਤ ਉਮੀਦ ਲਗਾ ਕੇ ਬੈਠੀ ਹੁੰਦੀ ਹੈ। ਦੁਨੀਆ ਦੇ ਵਿੱਚ ਬਹੁਤ ਲੋਕ ਜਿਹੜੇ ਤੁਹਾਨੂੰ ਜਾਣਦੇ ਆ ਕਈ ਸਾਲਾਂ ਤੋਂ ਕਿ ਇਹ ਪਰਮੇਸ਼ਰ ਦੇ ਲੋਕ ਆ, ਇਹ ਖੁਦਾ ਦੀ ਮਹਿਮਾ, ਖੁਦਾ ਦੀ ਪ੍ਰਸ਼ੰਸਾ ਕਰਨ ਵਾਲੇ ਲੋਕ ਆ, ਇਹ ਖੁਦਾ ਦੇ ਆਤਮਾ ਨਾਲ ਭਰੇ ਹੋਏ ਲੋਕ ਆ। ਇਸ ਲਈ ਬਹੁਤ ਸਾਰੇ ਲੋਕ ਸਾਡੀਆਂ ਪ੍ਰਾਰਥਨਾਵਾਂ ਤੋਂ ਵੀ ਬੜੀ ਉਮੀਦ ਲਗਾ ਕੇ ਬੈਠੇ ਹੁੰਦੇ ਆ। ਉਹ ਸਾਡੇ ਤੋਂ ਇੱਕ ਇਮਾਨਦਾਰੀ ਦੀ, ਇੱਕ ਵਫਾਦਾਰੀ ਦੀ ਬੜੀ ਉਮੀਦ ਲਗਾ ਕੇ ਬੈਠੇ ਹੁੰਦੇ ਆ।
ਉਹਨਾਂ ਨੂੰ ਪਤਾ ਹੁੰਦਾ ਹੈ ਕਿ ਦੁਨੀਆ ਦਾ ਕੋਈ ਵੀ ਵਿਅਕਤੀ ਵਿਸ਼ਵਾਸਘਾਤ ਕਰ ਸਕਦਾ ਹੈ, ਬੇਈਮਾਨੀ ਕਰ ਸਕਦਾ ਹੈ, ਪਰ ਇਹ ਪਰਮੇਸ਼ਰ ਦੇ ਲੋਕ ਹੈ, ਇਹ ਖੁਦਾ ਦੇ ਲੋਕ ਆ, ਇਹ ਜ਼ਰੂਰ ਮੇਰੇ ਨਾਲ ਵਫਾਦਾਰੀ ਨਿਭਾਉਣਗੇ, ਇਹ ਜ਼ਰੂਰ ਮੇਰੇ ਵਿਸ਼ਵਾਸ ਤੇ ਖਰੇ ਉਤਰਨਗੇ, ਇਹ ਕਦੀ ਮੇਰੇ ਨਾਲ ਛਲ ਨਹੀਂ ਖੇਡਣਗੇ। ਪਰ ਇਹੋ ਜਿਹੇ ਸਮੇਂ ਤੇ ਜਦੋਂ ਖੁਦਾ ਦਾ ਕੋਈ ਜਨ, ਖੁਦਾ ਦਾ ਦਾਸ ਜਾਂ ਖੁਦਾ ਦਾ ਕੋਈ ਵੀ ਮਸੀਹੀ ਵਿਸ਼ਵਾਸੀ ਜਦੋਂ ਕਿਸੇ ਦੀ ਉਮੀਦ ਨੂੰ ਨਾ ਉਮੀਦ 'ਚ ਬਦਲ ਦਿੰਦਾ ਹੈ, ਜਦੋਂ ਕਿਸੇ ਨਾਲ ਵਿਸ਼ਵਾਸਘਾਤ ਕਰਦਾ ਹੈ, ਕਿਸ ਹੱਦ ਤੀਕ ਅਸੀਂ ਦੂਜਿਆਂ ਲਈ ਠੋਕਰ ਦਾ ਕਾਰਨ ਬਣਦੇ ਹਾਂ, ਅਸੀਂ ਦੂਜਿਆਂ ਨੂੰ ਕਿਸ ਹੱਦ ਤੀਕ ਉਹਨਾਂ ਦਾ ਦਿਲ ਤੋੜ ਦਿੰਦੇ ਹਾਂ। ਕਿਉਂ? ਕਿਉਂਕਿ ਉਹ ਦੁਨੀਆ ਤੋਂ ਉਹਨੂੰ ਕੋਈ ਉਮੀਦ ਨਹੀਂ ਸੀ। ਕਿੰਨੇ ਲੋਕ ਜਦੋਂ ਉਹਨਾਂ ਨੂੰ ਪਤਾ ਚੱਲਦਾ ਹੈ ਕਿ ਇਹ ਡਾਕਟਰ ਇੱਕ ਮਸੀਹੀ ਆ, ਇਹ ਖੁਦਾ ਦਾ ਇੱਕ ਜਨ ਆ, ਖੁਦਾ ਦੇ ਵਚਨ ਨੂੰ ਜਾਣਨ ਵਾਲਾ ਆ, ਉਹ ਕਿੰਨੀ ਉਮੀਦ ਲਗਾ ਕੇ ਲੈਂਦੇ ਆ ਕਿ ਨਹੀਂ, ਇਹ ਤਾਂ ਨਹੀਂ ਗਲਤ ਕਰੇਗਾ। ਇਹ ਵਕੀਲ, ਇਹ ਚਰਚ ਜਾਂਦਾ ਆ, ਇਹ ਖੁਦਾ ਦਾ ਇੱਕ ਪਵਿੱਤਰ ਜਨ ਆ, ਮਸੀਹੀ ਆ ਇਹ। ਸੋ ਇੱਕ ਮਸੀਹੀ ਸੁਣ ਕੇ ਹੀ ਕਿੰਨੇ ਲੋਕ ਜਿਹੜੇ ਆ, ਉਹ ਸਾਡੇ ਤੋਂ ਬੜੀ ਉਮੀਦ ਲਗਾ ਲੈਂਦੇ ਆ। ਉਹਨਾਂ ਨੂੰ ਲੱਗਦਾ ਕਿ ਨਹੀਂ, ਦੁਨੀਆ ਚਾਹੇ 100 ਵਾਰੀ ਫਰਾਡ ਕਰੇ, ਪਰ ਇਹ ਤਾਂ ਪਰਮੇਸ਼ਰ ਦਾ ਵਚਨ ਨੂੰ ਜਾਣਨ ਵਾਲਾ ਆ, ਪਰਮੇਸ਼ਰ ਦੇ ਨਾਲ ਚੱਲਣ ਵਾਲਾ ਵਿਅਕਤੀ ਆ। ਇਸ ਲਈ ਇਹੋ ਜਿਹੇ ਸਮੇਂ ਦੇ ਉੱਤੇ ਇੱਕ ਚੀਜ਼ ਨੂੰ ਹਮੇਸ਼ਾ ਯਾਦ ਰੱਖੋ, ਆਪਣੇ ਕਰੈਕਟਰ ਨੂੰ, ਆਪਣੇ ਕਿਰਦਾਰ ਨੂੰ, ਆਪਣੇ ਖੁਦਾ ਦੇ ਨਾਲ ਦੇ ਉਸ ਸੰਬੰਧ ਨੂੰ ਇੰਨਾ ਪਾਕ ਸਾਫ਼ ਰੱਖੋ, ਇੰਨਾ ਅੱਛਾ ਇੱਕ ਚਾਲ ਚਲਨ, ਇੱਕ ਅੱਛਾ ਇੱਕ ਆਪਣਾ ਅੰਦਰ ਦਾ ਮਾਹੌਲ ਨੂੰ ਰੱਖੋ, ਤਾਂ ਕਿ ਜਦੋਂ ਵੀ ਕੋਈ ਤੁਹਾਡੇ ਤੋਂ ਇੱਕ ਉਮੀਦ ਲਗਾ ਲੈਂਦਾ ਹੈ ਨਾ, ਤੁਸੀਂ ਉਸ ਦੀ ਉਮੀਦ ਤੇ ਉਸ ਤਰ੍ਹਾਂ ਹੀ ਖਰੇ ਉਤਰ ਕੇ ਦਿਖਾਓ, ਜਿਸ ਤਰ੍ਹਾਂ ਦਾਨੀਅਲ ਨੇ ਰਾਜਾ ਨਬੂਕਦਨੱਜ਼ਰ ਦੀ ਉਮੀਦ ਤੇ ਖਰਾ ਉਤਰ ਕੇ ਦਿਖਾਇਆ। ਔਰ ਉਹੀ ਸਮਾਂ ਹੁੰਦਾ ਆ ਜਦੋਂ ਦੁਨੀਆ ਸਾਡੇ ਪਰਮੇਸ਼ਵਰ ਦੀ ਮਹਿਮਾ ਔਰ ਉਸ ਦੀ ਪ੍ਰਸ਼ੰਸਾ ਕਰਨ ਲਈ ਮਜਬੂਰ ਹੋ ਜਾਂਦੀ ਹੈ। ਇਸ ਲਈ ਪ੍ਰਭੂ ਯੀਸ਼ੂ ਮਸੀਹ ਨੇ ਜੋ ਵਚਨ ਬੋਲਿਆ, ਮੱਤੀ ਦੀ ਅੰਜੀਲ ਉਸ ਦਾ 5 ਅਧਿਆਇ ਉਸ ਦਾ 16 ਵਚਨ ਦੇ ਵਿੱਚ ਜੋ ਯੀਸ਼ੂ ਮਸੀਹ ਨੇ ਬੋਲਿਆ ਕਿ ਤੁਹਾਡਾ ਚਾਨਣ ਜਿਹੜਾ ਹੈ ਮਨੁੱਖਾਂ ਦੇ ਸਾਹਮਣੇ ਚਮਕੇ, ਤਾਂ ਜੋ ਤੁਹਾਡੇ ਸ਼ੁਭ ਕਰਮ ਵੇਖ ਕੇ ਤੁਹਾਡੇ ਪਿਤਾ ਦੀ ਜਿਹੜਾ ਸੁਰਗ ਵਿੱਚ ਹੈ ਵਡਿਆਈ ਕਰਨ। ਸੋ ਚਾਨਣ ਤਾਂ ਹੀ ਚਮਕੇਗਾ ਅਗਰ ਸਾਡੇ ਅੰਦਰ ਖੁਦਾ ਦਾ ਇੱਕ ਤੇਜ, ਇੱਕ ਜਲਾਲ ਅਗਰ ਸਾਡੇ ਅੰਦਰ ਹੈ, ਤੋ ਹੀ ਉਹਦੀ ਚਮਕ ਬਾਹਰ ਆਏਗੀ। ਕਿਉਂਕਿ ਅਸੀਂ ਇੱਕ ਝੂਠੀ ਚਮਕ ਜਿਹੜੀ ਜੋ ਆ, ਉਹਦੇ ਨਾਲ ਅਸੀਂ ਦੁਨੀਆ ਨੂੰ ਬੇਵਕੂਫ ਨਹੀਂ ਬਣਾ ਸਕਦੇ। ਅੱਜ ਬਹੁਤ ਸਾਰੇ ਵਿਸ਼ਵਾਸੀ ਲੋਕ ਅੰਦਰ ਚਾਹੇ ਹਨੇਰਾ ਹੈ, ਪਰ ਬਾਹਰੋਂ ਥੋੜ੍ਹਾ ਜਿਹਾ ਇੱਕ ਬਨਾਵਟੀ ਚਮਕ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਜ਼ਿਆਦਾ ਦੇਰ ਤੱਕ ਅਸੀਂ ਉਸ ਚਮਕ ਨੂੰ ਲੈ ਕੇ ਦੁਨੀਆ ਨੂੰ ਬੇਵਕੂਫ ਨਹੀਂ ਬਣਾ ਸਕਦੇ।
ਔਰ ਜਿਸ ਸਮੇਂ ਤੁਸੀਂ ਦੇਖੋ ਮੂਸਾ ਨਬੀ ਪਹਾੜ ਤੋਂ ਉਤਰਿਆ, ਪਰਮੇਸ਼ਰ ਦੇ ਨਾਲ ਉਸਨੇ 40 ਦਿਨ 40 ਰਾਤ ਪਹਾੜ ਤੋਂ ਉਹਨੇ ਇੱਕ ਸਮਾਂ ਗੁਜ਼ਾਰਿਆ। ਔਰ ਜਦੋਂ ਪਹਾੜ ਤੋਂ ਉਤਰਿਆ ਤਾਂ ਉਹਦੇ ਚਿਹਰੇ ਦੀ ਚਮਕ ਜੋ ਆ, ਉਹ ਦੱਸ ਰਹੀ ਸੀ ਕਿ ਇਹ ਕਿਸ ਪਰਮੇਸ਼ਰ ਦੇ ਨਾਲ ਇੱਕ ਸਮਾਂ ਬਤੀਤ ਕਰਕੇ ਆਇਆ। ਉਹਦਾ ਚਿਹਰੇ ਦਾ ਚਮਕ ਦੱਸ ਰਿਹਾ ਸੀ ਕਿ ਇਹਦਾ ਪਰਮੇਸ਼ਰ ਜੋ ਆ, ਉਹ ਕਿੰਨਾ ਜਲਾਲ ਦਾ ਪਰਮੇਸ਼ਰ ਆ। ਉਹਦਾ ਜਲਾਲ, ਉਸ ਦੇ ਤੇਜ ਦਾ ਪ੍ਰਚਾਰ ਮੂਸਾ ਦੇ ਮੂੰਹ ਦੀ ਖੱਲ ਨੇ ਕੀਤਾ। ਅੱਜ ਇਸੇ ਪ੍ਰਕਾਰ ਅੱਜ ਅਸੀਂ, ਸਾਡੇ ਚਿਹਰੇ ਦੀ ਚਮਕ ਦਮਕ, ਸਾਡੇ ਜੀਵਨ ਦੀ ਚਮਕ, ਸਾਡੇ ਸੁਭਾਅ ਦੀ ਚਮਕ, ਸਾਡਾ ਸਲੂਕ, ਸਾਡਾ ਬਿਹੇਵੀਅਰ ਦੀ ਚਮਕ ਜੋ ਸਾਡੇ ਆਸ-ਪਾਸ ਦੇ ਲੋਕਾਂ ਦੇ ਨਾਲ, ਉਸ ਨੂੰ ਦੇਖ ਕੇ ਦੁਨੀਆ ਨੂੰ ਪਤਾ ਚੱਲਣਾ ਹੈ ਕਿ ਅਸੀਂ ਕਿਸ ਪਰਮੇਸ਼ਰ ਦੇ ਲੋਕ ਹਾਂ, ਉਹ ਸਾਡਾ ਖੁਦਾ ਕਿਸ ਪ੍ਰਕਾਰ ਦਾ ਹੈ, ਉਹ ਸਾਡੇ ਖੁਦਾ ਦਾ ਵਚਨ ਕਿਸ ਪ੍ਰਕਾਰ ਦਾ ਹੈ। ਔਰ ਜਿਸ ਪ੍ਰਕਾਰ ਪਤਰਸ ਲਿਖਦਾ ਆ, ਪਹਿਲਾ ਪਤਰਸ ਦੂਸਰਾ ਅਧਿਆਇ ਉਸ ਦਾ 9 ਵਚਨ 'ਚ ਲਿਖਿਆ, "ਪਰ ਤੁਸੀਂ ਚੁਣਿਆ ਹੋਇਆ ਵੰਸ਼, ਜਾਜਕਾਂ ਦੀ ਸ਼ਾਹੀ ਮੰਡਲੀ, ਪਵਿੱਤਰ ਕੌਮ, ਪਰਮੇਸ਼ਰ ਦੀ ਖਾਸ ਪਰਜਾ ਹੋ, ਭਈ ਤੁਸੀਂ ਉਹਦਿਆਂ ਗੁਣਾਂ ਦਾ ਪ੍ਰਚਾਰ ਕਰੋ, ਜਿਹਨੇ ਤੁਹਾਨੂੰ ਹਨੇਰੇ ਤੋਂ ਆਪਣੇ ਅਚਰਜ ਚਾਨਣ ਵਿੱਚ ਸੱਦ ਲਿਆ।" ਇਸ ਜਗ੍ਹਾ ਤੇ ਇਸ ਸ਼ਬਦ ਦੇ ਉੱਪਰ ਅਸੀਂ ਗੌਰ ਕਰੀਏ, ਇਸ ਜਗ੍ਹਾ ਤੇ ਲਿਖਿਆ ਉਸ ਦਿਆਂ ਗੁਣਾਂ ਦਾ ਪ੍ਰਚਾਰ, ਮਤਲਬ ਜੋ ਪਰਮੇਸ਼ਰ ਦੇ ਅੰਦਰ ਦੇ ਗੁਣ ਆ, ਪਰਮੇਸ਼ਰ ਦੀਆਂ ਖੂਬੀਆਂ, ਉਸ ਦਾ ਪ੍ਰਚਾਰ ਕਿਸ ਤਰ੍ਹਾਂ? ਆਪਣੇ ਜੀਵਨ ਦੇ ਦੁਆਰਾ, ਆਪਣੇ ਚਾਲ ਚੱਲਣ ਦੇ ਦੁਆਰਾ। ਜੋ ਦਾਨੀਏਲ ਆ, ਦਾਨੀਏਲ ਨੇ ਆਪਣੇ ਪਰਮੇਸ਼ਰ ਦੇ ਉਹਨਾਂ ਗੁਣਾਂ ਦਾ ਪ੍ਰਚਾਰ ਕੀਤਾ। ਉਹਨੇ ਦੱਸਿਆ ਨਾ ਜੋਤਸ਼ੀਆਂ ਨੂੰ, ਦੇਖੋ, ਸਾਡਾ ਪਰਮੇਸ਼ਰ ਦੀ ਬੁੱਧੀ ਔਰ ਸਾਡੇ ਪਰਮੇਸ਼ਰ ਦਾ ਗਿਆਨ, ਉਸ ਦੇ ਤੁੱਲ ਨਾ ਕੋਈ ਬੁੱਧਵਾਨ ਹੋ ਸਕਿਆ ਔਰ ਨਾ ਕੋਈ ਹੋ ਸਕਦਾ ਹੈ। ਜਿਸ ਪ੍ਰਕਾਰ ਪ੍ਰਭੂ ਦੇ ਵਚਨ 'ਚ ਲਿਖਿਆ, ਕਲੂਸੀਆ ਦੀ ਪੱਤਰੀ ਦੂਸਰਾ ਅਧਿਆਇ ਉਸ ਦਾ 3 ਵਚਨ 'ਚ ਲਿਖਿਆ, ਜਿਹਦੇ ਵਿੱਚ ਬੁੱਧ ਅਤੇ ਗਿਆਨ ਦੇ ਸਾਰੇ ਖਜ਼ਾਨੇ ਗੁਪਤ ਹਨ। ਸੋ ਇਸ ਜਗ੍ਹਾ ਤੇ ਵੇਖੋ ਲਿਖਿਆ, ਪਰਮੇਸ਼ਰ ਦੀ ਬੁੱਧੀ ਔਰ ਪਰਮੇਸ਼ਰ ਦਾ ਜਿਹੜਾ ਗਿਆਨ ਆ, ਉਸ ਦੇ ਵਿੱਚ ਸਾਰੇ ਖਜ਼ਾਨੇ, ਮਤਲਬ ਖਜ਼ਾਨਾ ਸ਼ਬਦ ਜਿਹੜਾ ਆ, ਉਹ ਕੋਈ ਦੋ ਚਾਰ ਚਾਂਦੀ ਦੇ, ਸੋਨੇ ਦੇ ਸਿੱਕਿਆਂ ਨੂੰ ਖਜ਼ਾਨਾ ਨਹੀਂ ਬੋਲ ਦਿੱਤਾ ਜਾਂਦਾ। ਅਗਰ ਖਜ਼ਾਨਾ ਸ਼ਬਦ ਇੱਕ ਟ੍ਰੈਜ਼ਰ ਸ਼ਬਦ ਆਉਣਾ ਆ, ਤਾਂ ਕਿਸ ਹੱਦ ਤੀਕ ਦਾ ਇੱਕ ਭੰਡਾਰ ਹੋਣਾ ਆ ਜਿਹੜਾ ਉਹ ਫੇਰ ਉਹਦੇ ਵਾਸਤੇ ਇੱਕ ਖਜ਼ਾਨਾ ਸ਼ਬਦ ਆਏਗਾ। ਸੋ ਪਰਮੇਸ਼ਰ ਦੀ ਬੁੱਧੀ, ਪਰਮੇਸ਼ਰ ਦਾ ਗਿਆਨ ਜੋ ਲਿਖਿਆ ਉਸ ਦੇ ਵਿੱਚ ਕੈਸੇ ਅਸੀਮ, ਅਨਸਰਚੇਬਲ, ਇੱਕ ਅਣਲੱਭ ਖਜ਼ਾਨੇ ਆ, ਗੁਪਤ ਖਜ਼ਾਨੇ ਆ। ਸੋ ਉਸ ਖਜ਼ਾਨੇ ਨੂੰ, ਉਸ ਖਜ਼ਾਨੇ ਦੀ ਇੱਕ ਝਲਕ ਦਿਖਾਈ ਰਾਜਾ ਨਬੂਕਦਨੱਜ਼ਰ ਨੂੰ ਦਾਨੀਏਲ ਨੇ।
ਸੋ ਇਸ ਲਈ ਅਸੀਂ ਇੱਕ ਚੀਜ਼ ਨੂੰ ਹਮੇਸ਼ਾ ਯਾਦ ਰੱਖੀਏ ਕਿ ਅਗਰ ਖੁਦਾ, ਅਗਰ ਦਾਨੀਏਲ ਨਾਮ ਦੀ ਇੱਕ ਮਿੱਟੀ ਨੂੰ ਹੱਥ ਵਿੱਚ ਲੈ ਕੇ ਅਗਰ ਉਹ ਇਸ ਪ੍ਰਕਾਰ ਦਾ ਇੱਕ ਬਰਤਨ ਬਣਾ ਕੇ ਖੜ੍ਹਾ ਕਰ ਸਕਦਾ ਆ, ਇਸ ਪ੍ਰਕਾਰ ਦੇ ਅਸੀਮ ਖਜ਼ਾਨੇ ਅਗਰ ਉਸ ਬਰਤਨ ਦੇ ਵਿੱਚ ਉਹਦੀ ਪ੍ਰਗਟ ਕਰ ਸਕਦਾ ਆ, ਤਾਂ ਉਹੀ ਪਰਮੇਸ਼ਵਰ ਅੱਜ ਸਾਨੂੰ ਆਪਣੇ ਹੱਥ ਵਿੱਚ ਲੈਣਾ ਚਾਹੁੰਦਾ ਆ। ਉਹੀ ਪਰਮੇਸ਼ਵਰ ਅੱਜ ਸਾਡੇ ਤੋਂ ਵੀ ਇੱਕ ਉਮੀਦ ਲਗਾ ਕੇ ਬੈਠਾ ਹੈ ਕਿ ਇੱਕ ਮਿੱਟੀ ਦੀ ਨਿਆਈਂ ਤੂੰ ਆਪਣੇ ਆਪ ਨੂੰ ਮੇਰੇ ਹੱਥ ਵਿੱਚ ਦੇ, ਮੈਂ ਤੈਨੂੰ ਵੀ ਬਣਾ ਸਕਦਾ ਹਾਂ। ਸੋ ਸੋਚ ਕੇ ਦੇਖੋ, ਦਾਨੀਏਲ ਉਹ ਪਰਮੇਸ਼ਰ ਦਾ ਮੰਦਰ ਨਹੀਂ ਬਣਿਆ ਸੀ, ਉਹ ਪਵਿੱਤਰ ਆਤਮਾ ਦਾ ਮੰਦਰ ਨਹੀਂ ਸੀ, ਉਹਨੂੰ ਦੂਜਾ ਸਹਾਇਕ ਉਸ ਰੀਤੀ ਨਾਲ ਨਹੀਂ ਸੀ ਬਖਸ਼ਿਆ ਗਿਆ ਜਿਸ ਰੀਤੀ ਨਾਲ ਦੂਜਾ ਸਹਾਇਕ ਸਾਡੇ ਲਈ ਸਵਰਗ ਨੇ ਬਖਸ਼ਿਆ, ਜਿਸ ਪ੍ਰਕਾਰ ਸਾਨੂੰ ਆਪਣਾ ਮੰਦਰ ਬਣਾਇਆ, ਜਿਸ ਪ੍ਰਕਾਰ ਖੁਦਾ ਨੇ ਆਪਣੇ ਦੇਹ ਦਾ ਇੱਕ ਅੰਗ ਹੋਣ ਲਈ ਸਾਨੂੰ ਚੁਣਿਆ ਆ। ਅਗਰ ਸੋਚੋ, ਦਾਨੀਏਲ ਉਸ ਸਮੇਂ ਤੇ ਖੁਦਾ ਦੇ ਹੱਥ ਵਿੱਚ ਆ ਕੇ ਇਸ ਪ੍ਰਕਾਰ ਦੀ ਚਮਕ ਦਮਕ ਅਗਰ ਦੁਨੀਆ ਨੂੰ ਦਿਖਾ ਸਕਦਾ ਆ, ਤਾਂ ਅੱਜ ਅਸੀਂ ਪ੍ਰਭੂ ਯੀਸ਼ੂ ਮਸੀਹ ਦੀ ਦੁਲਹਨ ਹੋ ਕੇ ਕਿਸ ਪੱਧਰ ਦੀ ਚਮਕ ਜਿਹੜੀ ਆ, ਉਹ ਆਪਣੇ ਜੀਵਨ ਚੋਂ, ਆਪਣੀ ਬੁੱਧੀ, ਗਿਆਨ, ਸਮਝ ਵਿੱਚੋਂ ਅਸੀਂ ਕਿਸ ਪੱਧਰ ਦੀ ਉਹ ਚਮਕ ਅਸੀਂ ਇਸ ਦੁਨੀਆ ਨੂੰ ਦਿਖਾ ਸਕਦੇ ਹਾਂ ਕਿ ਇਹ ਦੁਨੀਆ, ਇਹ ਸੰਸਾਰ, ਇਹ ਉਸ ਪਰਮੇਸ਼ਵਰ ਨੂੰ ਸਲੂਟ ਕਰਨ ਲਈ ਮਜਬੂਰ ਹੋ ਜਾਏਗੀ, ਉਸ ਪਰਮੇਸ਼ਵਰ ਨੂੰ ਉਹਦੀ ਪ੍ਰਸ਼ੰਸਾ, ਉਹਦੀ ਮਹਿਮਾ ਕਰਨ ਲਈ ਮਜਬੂਰ ਹੋ ਜਾਏਗੀ, ਜਿਹੜਾ ਪਰਮੇਸ਼ਵਰ ਨੇ ਸਾਨੂੰ ਹੱਥ ਵਿੱਚ ਲਿਆ ਹੋਇਆ ਹੈ। ਅਗਰ ਅਸੀਂ ਆਪਣਾ ਜੀਵਨ ਦੇ ਦੁਆਰਾ ਉਸ ਦੇ ਗੁਣਾਂ ਦਾ ਪ੍ਰਚਾਰ ਕਰਨਾ ਸਿੱਖ ਲਈਏ, ਅਗਰ ਅਸੀਂ ਉਸ ਖੁਦਾ ਦੀ ਉਹ ਚਮਕ, ਉਹ ਯੀਸ਼ੂ ਮਸੀਹ ਨੇ ਜੋ ਬੋਲਿਆ ਕਿ ਤੁਹਾਡਾ ਚਾਨਣ ਮਨੁੱਖਾਂ ਦੇ ਸਾਹਮਣੇ ਚਮਕੇ, ਅਗਰ ਅਸੀਂ ਇਸ ਵਚਨ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਦੇ ਹੋਏ ਆਪਣਾ ਜੀਵਨ ਬਤੀਤ ਕਰੀਏ, ਜਿਸ ਤਰ੍ਹਾਂ ਦਾਨੀਏਲ ਨੇ ਕੀਤਾ, ਤਾਂ ਅਸੀਂ ਜੋ ਆ ਸਿਰਫ ਜ਼ਬਾਨ ਦੇ ਨਾਲ ਨਹੀਂ, ਸਿਰਫ ਗੱਲਾਂ ਬਾਤਾਂ ਨਾਲ ਨਹੀਂ, ਆਪਣੇ ਜੀਵਨ ਦੇ ਦੁਆਰਾ, ਆਪਣੇ ਚਾਲ ਚੱਲਣ ਦੇ ਦੁਆਰਾ ਅਸੀਂ ਪ੍ਰਚਾਰ ਕਰਾਂਗੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਉਸ ਚਾਨਣ ਦਾ। ਦੁਨੀਆ ਜਾਣੂਗੀ ਕਿ ਸੱਚਮੁੱਚ ਤੁਹਾਡਾ ਪਰਮੇਸ਼ਰ ਮਹਾਨ ਆ, ਜਿਹਨੇ ਤੁਹਾਨੂੰ ਆਪਣੇ ਹੱਥ 'ਚ ਲਿਆ ਹੋਇਆ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਆਸ਼ੀਸ਼ ਦੇਵੇ। ਸੋ ਇਹ ਦੂਸਰਾ ਵੀਡੀਓ ਸੀਗਾ ਦਾਨੀਏਲ ਦਾ, ਜੋ ਚੌਥਾ ਅਧਿਆਇ ਆ, ਜੋ ਨਬੂਕਦਨੱਜ਼ਰ ਦਾ ਦੂਸਰਾ ਸੁਪਨਾ ਆ। ਸੋ ਅਗਲੇ ਵੀਡੀਓ ਦੇ ਵਿੱਚ ਅਸੀਂ ਉਸ ਸੁਪਨੇ ਨੂੰ ਦੇਖਣਾ ਸ਼ੁਰੂ ਕਰਾਂਗੇ ਔਰ ਉਸ ਦੇ ਅਰਥ ਨੂੰ ਅਸੀਂ ਨਾਲ ਨਾਲ ਦੇਖਾਂਗੇ। ਸੋ ਪ੍ਰਭੂ ਸਾਨੂੰ ਆਸ਼ੀਸ਼ ਦੇਵੇ। ਆਮੀਨ।